ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਮੌਜੂਦ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਧਾਰਮਿਕ ਸੇਵਾਵਾਂ ਨੂੰ ਦੇਖਿਆ ਜਾਵੇ ਤਾਂ ਤਮਾਮ ਆਗੂ ਜਿਹੜੇ ਨੇ ਇਸ ਵੇਲੇ ਨਿਭਾਉਂਦੇ ਨੇ, ਖਾਸ ਤੌਰ ਤੇ ਸੁਖਬੀਰ ਬਾਦਲ ਜਿਹੜੇ ਇਸ ਵੇਲੇ ਕੀਰਤਨ ਸਰਵਨ ਕਰਦੇ ਹੋਏ ਨਜ਼ਰ ਆ ਰਹੇ। ਮੇਰੇ ਨਾਲ Youth Akali Dal ਦੇ ਪ੍ਰਧਾਨ ਸਰਬਜੀਤ ਝਿੰਜਰ ਮੌਜੂਦ ਨੇ। ਝਿੰਜਰ ਸਾਹਿਬ, ਸੁਖਬੀਰ ਬਾਦਲ ਨਿਮਾਣੇ ਸਿੱਖ ਦੀ ਤਰ੍ਹਾਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੇਵਾਵਾਂ ਸਜ਼ਾਵਾਂ ਸੁਣਾਈਆਂ ਨੇ, ਉਹ ਉਹਨਾਂ ਨੂੰ ਜਿਹੜਾ ਨਿਭਾਇਆ ਜਾ ਰਿਹਾ।
ਬਿਲਕੁਲ, ਪਹਿਲਾਂ ਪ੍ਰਧਾਨ ਸਾਹਿਬ ਨੇ ਅੱਜ ਜਿਹੜੀ ਪਹਿਰੇਦਾਰੀ ਦੀ ਸੇਵਾ ਉਹ ਕੀਤੀ, ਉਹ ਤੋਂ ਬਾਅਦ ਹੁਣ ਕੀਰਤਨ ਸਰਵਣ ਕਰ ਰਹੇ ਨੇ, ਇਹ ਤੋਂ ਬਾਅਦ ਫਿਰ ਜਿਹੜੇ ਆ ਜੂਠੇ ਬਰਤਨ ਸੇਵਾ ਕਰਨ ਦੀ ਜਿਹੜੀ ਆ ਉਹ ਸੇਵਾ ਕੀਤੀ ਜਾਵੇਗੀ।
ਅੱਜ ਇੱਕ ਹੋਰ ਗੱਲ ਕੀਤੀ ਜਾਵੇ ਤਾਂ ਝਿੰਜਰ ਸਾਹਿਬ, ਅਕਾਲੀ ਦਲ ਵੱਲੋਂ ਕੋਰ ਕਮੇਟੀ ਦੀ ਮੀਟਿੰਗ ਹੈ ਉਹ ਸੱਦੀ ਗਈ ਹੈ ਇਹਨਾਂ ਹਾਲਾਤਾਂ ਦੇ ਵਿੱਚ ਜਿਸ ਦੇ ਵਿੱਚ ਸੁਖਬੀਰ ਬਾਦਲ ਧਾਰਮਿਕ ਸੇਵਾ ਜਿਹੜੀਆਂ ਸਜ਼ਾਵਾਂ ਨੇ ਉਹ ਕੱਟ ਰਹੇ ਨੇ।
ਬਿਲਕੁਲ, ਅੱਜ 3 ਵਜੇ ਕੋਰ ਕਮੇਟੀ ਦੀ ਮੀਟਿੰਗ ਆ ਪਾਰਟੀ ਦੇ ਮੁੱਖ ਦਫ਼ਤਰ ਚੰਡੀਗੜ੍ਹ ਵਿਖੇ, ਸੋ ਮੈਂ ਵੀ ਉਹਦੇ 'ਚ ਮੀਟਿੰਗ 'ਚ ਜਾਣਾ ਹੈ। ਮੋਟੇ ਰੂਪ ਦੇ ਵਿੱਚ ਤਾਂ ਉਹਦੇ 'ਚ ਵਿਚਾਰਾਂ ਹੀ ਹੋਣੀਆਂ ਨੇ ਜੋ ਪਿਛਲੇ ਇੱਕ ਸਮੇਂ ਦੇ ਵਿੱਚ ਘਟਨਾਕ੍ਰਮ ਹੋਏ ਨੇ। ਸੋ ਜੋ ਪ੍ਰਧਾਨ ਸਾਹਿਬ ਤੇ ਖਾਸ ਕਰਕੇ ਜਿਹੜਾ ਸੇਵਾ ਕਰਦੇ ਸਮੇਂ ਇੱਕ ਮਿਲੀ ਭੁਗਤ ਤੇ ਜਿਹੜੀ ਸ਼ੰਕਾ ਜ਼ਾਹਰ ਹੋ ਰਹੀ ਹੈ ਅਕਾਲੀ ਲੀਡਰਸ਼ਿਪ ਨੂੰ ਕਿ ਏਜੰਸੀਆਂ ਤੇ ਮਾੜੇ ਅਨਸਰਾਂ ਵੱਲੋਂ ਇਹ ਸਾਰੀ ਜਿਹੜੀ ਆ ਇੱਕ ਮਿਲੀ ਭੁਗਤ ਕਰਕੇ ਇੱਕ ਵੱਡਾ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਸੋ ਉਹਦੇ ਬਾਰੇ ਸਾਰੇ ਜਿਹੜੀ ਸਮੀਖਿਆ ਉਹ ਕੋਰ ਕਮੇਟੀ ਵਿੱਚ ਕੀਤੀ ਜਾਊਗੀ।
ਤਮਾਮ ਅਕਾਲੀ ਲੀਡਰਸ਼ਿਪ ਬੈਠੀ ਹੈ ਔਰ ਚਾਹੇ ਬਲਵੰਤ ਸਿੰਘ ਭੂੰਦੜ ਹੋਣ, ਚੀਮਾ ਸਾਹਿਬ ਹੋਣ, ਸਾਰੇ ਜਿਹੜੇ ਨੇ ਇੱਥੇ ਮੌਜੂਦ ਨੇ।
ਬਿਲਕੁਲ, ਸਾਰੀ ਜਿਹੜੀ ਸਰਵਣ ਕੀਰਤਨ ਸਰਵਣ ਕਰਨ ਤੋਂ ਬਾਅਦ ਸਾਰੀ ਲੀਡਰਸ਼ਿਪ ਨੀਚੇ ਜਾ ਕੇ ਜਿਹੜੀ ਆ ਬਰਤਨ ਦੀ ਸਫਾਈ ਕਰਨ ਦੀ ਸੇਵਾ ਜਿਹੜੀ ਉਹ ਕਰੂਗੀ। ਸੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਵਰਕਰ ਸਾਰੇ ਚੜ੍ਹਦੀ ਕਲਾ 'ਚ ਨੇ, ਕਿਉਂਕਿ ਪਹਿਲਾਂ ਵੀ ਅਕਾਲੀ ਦਲ ਨੇ ਬਹੁਤ ਕੁਝ ਝੱਲਿਆ ਤੇ ਹੁਣ ਵੀ ਚੱਲ ਰਿਹਾ, ਪਰ ਜਿਨ੍ਹਾਂ ਨੇ ਸ਼੍ਰੀ ਤਖਤ ਸਾਹਿਬ ਦੇ ਆਦੇਸ਼ਾਂ ਤੇ ਸੇਵਾ ਕਰ ਰਹੇ ਸੇਵਕ ਤੇ ਗੋਲੀ ਚਲਾਈ ਤੇ ਜਿਹੜੇ ਗੋਲੀ ਚਲਾਉਣ ਨੂੰ ਠੀਕ ਦੱਸ ਰਹੇ ਨੇ, ਸੋ ਮੈਂ ਸਮਝਦਾ ਕਿ ਉਹ ਇੱਕ ਤਰ੍ਹਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲਾ ਰਹੇ ਨੇ, ਸਿੰਘ ਸਾਹਿਬਾਨਾਂ ਦੇ ਦੇਸ਼ ਦੀ ਜਿਹੜੀ ਆ ਉਹ ਧੱਜੀਆਂ ਉਡਾ ਰਹੇ ਨੇ।
ਤੁਹਾਨੂੰ ਲੱਗਦਾ ਕਿ ਸ਼ਾਂਤੀ ਹੈ ਇਸ ਤਰ੍ਹਾਂ ਭੰਗ ਹੋ ਸਕਦੀ ਹੈ?
100% ਹੀ ਆ। ਮਤਲਬ ਜੇ ਇੱਕ ਡਰ ਦਾ ਮਾਹੌਲ ਤਾਂ ਪੈਦਾ ਹੋ ਹੀ ਚੁੱਕਿਆ ਨਾ ਕਿ ਜੇ ਇਦਾਂ ਦੇ Z+ ਜਿਹੜੇ ਇਨਸਾਨ ਹੈਗੇ ਨੇ ਉਹਨਾਂ ਤੇ ਇਦਾਂ ਦੇ ਹਮਲੇ ਹੋ ਸਕਦੇ ਨੇ ਤਾਂ ਪੰਜਾਬ ਵਿੱਚ ਸੇਫ ਕੌਣ ਹੈ?
ਠੀਕ ਹੈ, ਬਹੁਤ ਮਿਹਰਬਾਨੀ। ਸੋ ਅਕਾਲੀ ਦਲ ਵੱਲੋਂ ਅੱਜ ਕੋਰ ਕਮੇਟੀ ਦੀ ਜਿਹੜੀ ਮੀਟਿੰਗ ਉਹ ਸੱਦੀ ਗਈ, ਉਸ ਦੇ ਵਿੱਚ ਸੁਖਬੀਰ ਬਾਦਲ ਤੇ ਹੋਏ ਜਾਨਲੇਵਾ ਹਮਲੇ ਤੇ ਜਿਹੜੀ ਆ ਵਿਚਾਰ ਕੀਤੀ ਜਾਊਗੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈਆਂ ਸੇਵਾਵਾਂ ਸਜ਼ਾਵਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਇਸ ਵੇਲੇ ਤਮਾਮ ਲੀਡਰਸ਼ਿਪ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਰੋਸ਼ਨ ਗਗਨ ਸ਼ੁਕਲਾ, Daily Post Punjabi. ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਮੌਜੂਦ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਧਾਰਮਿਕ ਸੇਵਾਵਾਂ ਨੂੰ ਦੇਖਿਆ ਜਾਵੇ ਤਾਂ ਤਮਾਮ ਆਗੂ ਜਿਹੜੇ ਨੇ ਇਸ ਵੇਲੇ ਨਿਭਾਉਂਦੇ ਨੇ, ਖਾਸ ਤੌਰ ਤੇ ਸੁਖਬੀਰ ਬਾਦਲ ਜਿਹੜੇ ਇਸ ਵੇਲੇ ਕੀਰਤਨ ਸਰਵਨ ਕਰਦੇ ਹੋਏ ਨਜ਼ਰ ਆ ਰਹੇ। ਮੇਰੇ ਨਾਲ Youth Akali Dal ਦੇ ਪ੍ਰਧਾਨ ਸਰਬਜੀਤ ਝਿੰਜਰ ਮੌਜੂਦ ਨੇ। ਝਿੰਜਰ ਸਾਹਿਬ, ਸੁਖਬੀਰ ਬਾਦਲ ਨਿਮਾਣੇ ਸਿੱਖ ਦੀ ਤਰ੍ਹਾਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੇਵਾਵਾਂ ਸਜ਼ਾਵਾਂ ਸੁਣਾਈਆਂ ਨੇ, ਉਹ ਉਹਨਾਂ ਨੂੰ ਜਿਹੜਾ ਨਿਭਾਇਆ ਜਾ ਰਿਹਾ।
ਬਿਲਕੁਲ, ਪਹਿਲਾਂ ਪ੍ਰਧਾਨ ਸਾਹਿਬ ਨੇ ਅੱਜ ਜਿਹੜੀ ਪਹਿਰੇਦਾਰੀ ਦੀ ਸੇਵਾ ਹੈ ਉਹ ਕੀਤੀ, ਉਹ ਤੋਂ ਬਾਅਦ ਹੁਣ ਕੀਰਤਨ ਸਰਵਣ ਕਰ ਰਹੇ ਨੇ, ਇਹ ਤੋਂ ਬਾਅਦ ਫਿਰ ਜਿਹੜੇ ਆ ਜੂਠੇ ਬਰਤਨ ਸੇਵਾ ਕਰਨ ਦੀ ਜਿਹੜੀ ਆ ਉਹ ਸੇਵਾ ਕੀਤੀ ਜਾਵੇਗੀ।
ਅੱਜ ਇੱਕ ਹੋਰ ਗੱਲ ਕੀਤੀ ਜਾਵੇ ਤਾਂ ਝਿੰਜਰ ਸਾਹਿਬ, ਅਕਾਲੀ ਦਲ ਵੱਲੋਂ ਕੋਰ ਕਮੇਟੀ ਦੀ ਮੀਟਿੰਗ ਹੈ ਉਹ ਸੱਦੀ ਗਈ ਹੈ ਇਹਨਾਂ ਹਾਲਾਤਾਂ ਦੇ ਵਿੱਚ ਜਿਸ ਦੇ ਵਿੱਚ ਸੁਖਬੀਰ ਬਾਦਲ ਧਾਰਮਿਕ ਸੇਵਾ ਜਿਹੜੀਆਂ ਸਜ਼ਾਵਾਂ ਨੇ ਉਹ ਕੱਟ ਰਹੇ ਨੇ।
ਬਿਲਕੁਲ, ਅੱਜ 3 ਵਜੇ ਕੋਰ ਕਮੇਟੀ ਦੀ ਮੀਟਿੰਗ ਆ ਪਾਰਟੀ ਦੇ ਮੁੱਖ ਦਫ਼ਤਰ ਚੰਡੀਗੜ੍ਹ ਵਿਖੇ, ਸੋ ਮੈਂ ਵੀ ਉਹਦੇ 'ਚ ਮੀਟਿੰਗ 'ਚ ਜਾਣਾ ਹੈ। ਮੋਟੇ ਰੂਪ ਦੇ ਵਿੱਚ ਤਾਂ ਉਹਦੇ 'ਚ ਵੀ ਵਿਚਾਰਾਂ ਹੀ ਹੋਣੀਆਂ ਨੇ ਜੋ ਪਿਛਲੇ ਇੱਕ ਸਮੇਂ ਦੇ ਵਿੱਚ ਘਟਨਾਕ੍ਰਮ ਹੋਏ ਨੇ। ਸੋ ਜੋ ਪ੍ਰਧਾਨ ਸਾਹਿਬ ਤੇ ਖਾਸ ਕਰਕੇ ਜਿਹੜਾ ਸੇਵਾ ਕਰਦੇ ਸਮੇਂ ਇੱਕ ਮਿਲੀ ਭੁਗਤ ਤੇ ਜਿਹੜੀ ਸ਼ੰਕਾ ਜ਼ਾਹਰ ਹੋ ਰਹੀ ਹੈ ਅਕਾਲੀ ਲੀਡਰਸ਼ਿਪ ਨੂੰ ਕਿ ਏਜੰਸੀਆਂ ਤੇ ਮਾੜੇ ਅਨਸਰਾਂ ਵੱਲੋਂ ਇਹ ਸਾਰੀ ਜਿਹੜੀ ਆ ਇੱਕ ਮਿਲੀ ਭੁਗਤ ਕਰਕੇ ਇੱਕ ਵੱਡਾ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਸੋ ਉਹਦੇ ਬਾਰੇ ਸਾਰੇ ਜਿਹੜੀ ਸਮੀਖਿਆ ਉਹ ਕੋਰ ਕਮੇਟੀ ਵਿੱਚ ਕੀਤੀ ਜਾਊਗੀ।
ਤਮਾਮ ਅਕਾਲੀ ਲੀਡਰਸ਼ਿਪ ਬੈਠੀ ਹੈ ਔਰ ਚਾਹੇ ਬਲਵੰਤ ਸਿੰਘ ਭੂੰਦੜ ਹੋਣ, ਚੀਮਾ ਸਾਹਿਬ ਹੋਣ, ਸਾਰੇ ਜਿਹੜੇ ਨੇ ਇੱਥੇ ਮੌਜੂਦ ਨੇ।
ਬਿਲਕੁਲ, ਸਾਰੀ ਜਿਹੜੀ ਕੀਰਤਨ ਸਰਵਣ ਕਰਨ ਤੋਂ ਬਾਅਦ ਸਾਰੀ ਲੀਡਰਸ਼ਿਪ ਨੀਚੇ ਜਾ ਕੇ ਜਿਹੜੀ ਆ ਬਰਤਨ ਦੀ ਸਫਾਈ ਕਰਨ ਦੀ ਸੇਵਾ ਜਿਹੜੀ ਉਹ ਕਰੂਗੀ। ਸੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਵਰਕਰ ਸਾਰੇ ਚੜ੍ਹਦੀ ਕਲਾ 'ਚ ਨੇ, ਕਿਉਂਕਿ ਪਹਿਲਾਂ ਵੀ ਅਕਾਲੀ ਦਲ ਨੇ ਬਹੁਤ ਕੁਝ ਝੱਲਿਆ ਤੇ ਹੁਣ ਵੀ ਚੱਲ ਰਿਹਾ, ਪਰ ਜਿਨ੍ਹਾਂ ਨੇ ਸ਼੍ਰੀ ਤਖਤ ਸਾਹਿਬ ਦੇ ਆਦੇਸ਼ਾਂ ਤੇ ਸੇਵਾ ਕਰ ਰਹੇ ਸੇਵਕ ਤੇ ਗੋਲੀ ਚਲਾਈ ਤੇ ਜਿਹੜੇ ਗੋਲੀ ਚਲਾਉਣ ਨੂੰ ਠੀਕ ਦੱਸ ਰਹੇ ਨੇ, ਸੋ ਮੈਂ ਸਮਝਦਾ ਕਿ ਉਹ ਇੱਕ ਤਰ੍ਹਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲਾ ਰਹੇ ਨੇ, ਸਿੰਘ ਸਾਹਿਬਾਨਾਂ ਦੇ ਦੇਸ਼ ਦੀ ਜਿਹੜੀ ਆ ਉਹ ਧੱਜੀਆਂ ਉਡਾ ਰਹੇ ਨੇ।
ਤੁਹਾਨੂੰ ਲੱਗਦਾ ਕਿ ਸ਼ਾਂਤੀ ਹੈ ਇਸ ਤਰ੍ਹਾਂ ਭੰਗ ਹੋ ਸਕਦੀ ਹੈ?
100% ਹੀ ਆ। ਮਤਲਬ ਜੇ ਇੱਕ ਡਰ ਦਾ ਮਾਹੌਲ ਤਾਂ ਪੈਦਾ ਹੋ ਹੀ ਚੁੱਕਿਆ ਨਾ ਕਿ ਜੇ ਇਦਾਂ ਦੇ Z+ ਜਿਹੜੇ ਇਨਸਾਨ ਹੈਗੇ ਨੇ ਉਹਨਾਂ ਤੇ ਇਦਾਂ ਦੇ ਹਮਲੇ ਹੋ ਸਕਦੇ ਨੇ ਤਾਂ ਪੰਜਾਬ ਵਿੱਚ ਸੇਫ ਕੌਣ ਆ?
ਠੀਕ ਹੈ, ਬਹੁਤ ਮਿਹਰਬਾਨੀ। ਸੋ ਅਕਾਲੀ ਦਲ ਵੱਲੋਂ ਅੱਜ ਕੋਰ ਕਮੇਟੀ ਦੀ ਜਿਹੜੀ ਮੀਟਿੰਗ ਉਹ ਸੱਦੀ ਗਈ, ਉਸ ਦੇ ਵਿੱਚ ਸੁਖਬੀਰ ਬਾਦਲ ਤੇ ਹੋਏ ਜਾਨਲੇਵਾ ਹਮਲੇ ਤੇ ਜਿਹੜੀ ਆ ਵਿਚਾਰ ਕੀਤੀ ਜਾਊਗੀ। ਪਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈਆਂ ਸੇਵਾਵਾਂ ਸਜ਼ਾਵਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਇਸ ਵੇਲੇ ਤਮਾਮ ਲੀਡਰਸ਼ਿਪ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਰੋਸ਼ਨ ਗਗਨ ਸ਼ੁਕਲਾ, daily post Punjabi.